ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਜੀ। ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕੀ ਹੈ ਬਾਈ ਜੀ ਆਪਣਾ?
ਮੇਰਾ ਨਾਮ ਵੀਰੇ ਹਰਮਨ ਆ, ਪਿੰਡ ਸੁਖਾਨੰਦ।
ਠੀਕ ਆ ਬਾਈ ਜੀ। ਤੇ ਬਾਈ ਜੀ, ਆਪਣਾ ਘਰ ਆਉਣਾ ਹੋਵੇ, ਐਡਰੈਸ ਦੱਸ ਦਿਓ ਮਾੜਾ ਜਿਹਾ ਜੀ।
ਘਰ ਆਪਣਾ ਆਪਣਾ ਹੈਗਾ ਜੀ ਬਾਂਦਰਾਂ ਅੱਡੇ ਕੋਲੇ ਘਰ ਆ ਵੀਰੇ।
ਬਾਂਦਰਾਂ ਵਾਲੇ ਅੱਡੇ ਕੋਲ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ।
ਹਾਂ ਡੇਰੇ।
ਬਾਈ ਜੀ, ਆਪਣਾ ਪਾਰ ਲੈਣ ਦਾ ਕੰਮ ਆ ਕਿ ਘਰ ਦੇ ਪਸ਼ੂ ਕਾਊ?
ਵੀਰੇ ਘਰ ਦੇ ਪਸ਼ੂ ਆ ਆਪਣਾ ਬਸ।
ਠੀਕ ਹੋ ਜੀ, ਦੋਨੇ ਘਰ ਦੀਆਂ ਝੋਟੀਆਂ ਵਿਕਾਊ ਆ।
ਹਾਂ, ਦੋਨੇ ਘਰ ਦੀਆਂ, ਇਹ ਵੀ ਘਰ ਦੀ ਤੇ ਆ ਵੀ ਘਰ ਦੀ ਆ ਵੀਰੇ।
ਠੀਕ ਹੋ ਜੀ, ਤੇ ਕੀ ਡਿਟੇਲ ਆ ਝੋਟੀ ਦੀ ਜੀ?
ਇਹ ਵੀਰੇ ਪਹਿਲੇ ਦੂਜੇ ਸੂਏ ਆ, ਪਹਿਲੇ ਸੂਏ ਦਾ 10 ਲੀਟਰ ਦੁੱਧ ਕੱਢਿਆ ਪਹਿਲੇ ਸੂਏ।
ਅੱਛਾ, ਇਸ ਵਾਰੀ ਕਿੰਨਾ ਟਾਈਮ ਰਹਿ ਗਿਆ ਸੂਣ 'ਚ ਜੀ?
ਇਹ ਬਸ ਵੀਰੇ ਹੁਣ 10ਵਾਂ ਮਹੀਨਾ ਅੱਜ ਲੱਗ ਗਿਆ ਇਹਨੂੰ, ਬਸ 2-4 ਦਿਨ ਹੀ ਲੈਂਦੀ ਹੈ।
2-4 ਦਿਨ। ਤੇ ਇਹ ਵੇਖ ਸਕਦੇ ਹੋ ਵੀ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ, ਪਿੱਠ ਪੁੜੇ ਦੀ ਸੋਹਣੀ ਆ, ਸਿੰਗਾਂ ਦੀ ਕੁਆਲਿਟੀ ਸ਼ਾਨਦਾਰ ਆ। ਕੱਢ ਦੋ ਵੀਰੇ ਬਾਹਰ, ਆਪਾਂ ਤੋਰਾ ਵਿਖਾ ਦਈਏ ਮਾੜਾ ਜਿਹਾ।
ਹਾਂ ਵੀਰੇ।
ਸੋਹਣੀ ਭਰੀ ਆ ਮੱਝ ਵੀਰੇ, ਪਿੱਠ ਪੁੜੇ ਦੀ ਵੀ ਸੋਹਣੀ ਆ, ਮੂੰਹ ਮੱਥੇ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਦੂਜਾ ਸੂਆ ਸੂਣਾ, 2 ਤੋਂ 4 ਦਿਨਾਂ ਦੀ ਕੱਚੀ ਆ, 10 ਕੁ ਲੀਟਰ ਦੁੱਧ ਦਾ ਰਿਕਾਰਡ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਚੰਗੀ ਪਲੀ ਆ ਬਾਈ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਬਾਡੀ ਬਣਤਰ ਦੀ ਸੋਹਣੀ ਆ ਬਾਈ, ਪਿੱਠ ਪੁੜੇ ਦੀ ਚੰਗੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸੋਹਣਾ ਥਣ ਲੱਗਿਆ ਹੋਇਆ। ਤੇ ਬਾਈ ਜੀ, ਕੀ ਮੁੱਲ ਮੂਲ ਕਰਦੇ ਜੀ ਆਪਾਂ ਦਾ?
ਇਹਦਾ ਮੁੱਲ ਵੀਰੇ 1,15,000 ਰੁਪਈਆ।
1,15,000 ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ ਜੀ?
ਹਾਂ, ਮਾਨਤਾਨ ਜ਼ਰੂਰ ਵੀਰੇ।
ਮਾਨਤਾਨ ਜ਼ਰੂਰ ਕੀਤਾ ਜਾਊਗਾ। 1,15,000 ਰੁਪਇਆ ਡਿਮਾਂਡ ਕੀਤੀ ਜਾਂਦੀ ਆ। ਤੇ ਅੱਗੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜੇ ਸੂਏ ਆ, ਇਹ ਸੀਗਾ 12 ਲੀਟਰ ਦੁੱਧ ਦਾ।
ਇਹ ਵੀ ਦੂਜੇ, ਇਹਦਾ 12 ਲੀਟਰ ਦੁੱਧ ਸੀਗਾ ਜੀ।
ਹਾਂ, ਇਹ
ਤੇ ਇਸ ਟਾਈਮ ਇਹਦੀ ਕੀ ਡਿਟੇਲ ਆ ਜੀ?
ਇਸ ਟਾਈਮ ਇਹਦੇ ਹੈਗੇ 7 ਲੀਟਰ ਦੁੱਧ ਹੈਗਾ ਵੀਰੇ। 4 ਮਹੀਨਿਆਂ ਦੀ ਸੂਈ ਵੀ ਆ, ਬੱਚਾ ਇਹਦੇ ਨਾਲ ਕੱਟੀ ਆ।
ਠੀਕ ਹੋ ਜੀ, ਬੱਚਾ ਇਹਦੇ ਨਾਲ ਆ। ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹਨੂੰ ਸੂਈ ਨੂੰ?
ਉਹਨੂੰ 4 ਕੁ ਮਹੀਨੇ ਹੋ ਗਏ ਵੀਰੇ।
4 ਮਹੀਨੇ ਹੋ ਗਏ ਸੂਈ ਨੂੰ। ਕੋਈ ਸੀਮਨ ਸੂਮਨ ਭਰਾਇਆ ਹੋਵੇ ਜਾਂ ਦਵਾਈ ਭਰਾਈ ਹੋਵੇ ਕੋਈ ਬਈ?
ਨਹੀਂ ਨਹੀਂ, ਕੁਛ ਨਹੀਂ ਵੀਰੇ, ਅਜੇ ਤਾਂ ਕੁਛ ਨਹੀਂ ਕਰਵਾਇਆ।
ਕੁਛ ਨਹੀਂ ਭਰਾਇਆ। ਤੇ ਦੱਸ।
ਇੱਕ ਥੋੜਾ ਸੀਗਾ ਲੇਵੇ ਤੇ ਆਪਾਂ ਇਹ ਆਪਰੇਸ਼ਨ ਕਰਾ ਦੀ, ਗੰਢ ਬਣ ਗਈ ਸੀਗੀ ਇਹ ਹਾਂ, ਹੁਣ ਤਾਂ ਠੀਕ ਆ ਬਈ, ਦੁੱਧ ਚ ਦਿਖਾਇਆ ਸੀ, ਸਹੀ ਹੈ, ਨਾਰਮਲ ਆ, ਉੱਪਰਲੇ ਮਾਸ ਚ ਹੀ ਆ ਇਹ।
ਠੀਕ ਠੀਕ ਹੋ ਜੀ, ਹੁਣ ਠੀਕ ਆ ਜੀ ਵੈਸੇ? ਠੀਕ ਹੋ ਬਾਈ ਜੀ,
ਤੇ ਡਾਕਟਰ ਕਹਿੰਦੇ ਟਾਈਮ ਪੈ ਕੇ ਸੈੱਟ ਹੋ ਜੂਵੇ।
ਠੀਕ ਹੋ ਜੀ। ਦੇਖ ਸਕਦੇ ਹੋ ਮੂੰਹ ਮੱਥੇ ਦੀ ਇਹ ਵੀ ਬਹੁਤ ਚੰਗੀ ਝੋਟੀ ਆ ਬਾਈ, ਪਿੱਠ ਪੁੜੇ ਦੀ ਸੋਹਣੀ ਆ। ਕੱਢ ਲਓ ਬਾਈ ਇਹਨੂੰ ਵੀ ਬਾਹਰ। ਮਗਰ ਕੀ ਆ ਬਾਈ ਇਹਦੇ?
ਮਗਰ ਕੱਟੀ ਆ ਵੀਰੇ।
ਬਾਈ ਆਹ ਇਹਦੀ ਕੱਟੀ ਆ। ਇਸ ਟਾਈਮ 7 ਲੀਟਰ ਦੁੱਧ ਤਿਆਰ ਆ ਇਹਦੇ ਹੇਠਾਂ। ਤੇ ਬਾਕੀ ਜਿਹੜਾ ਸੀਗੀ ਪ੍ਰੋਬਲਮ ਬਾਈ ਨੇ ਤੁਹਾਨੂੰ ਪਹਿਲਾਂ ਹੀ ਦੱਸਤੀ ਆ। ਚਵਾਈ ਚੁਈ 'ਚ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਬਾਕੀ ਤੁਸੀਂ ਆਓ, 2 ਟਾਈਮ 3 ਟਾਈਮ ਚਵਾਈ ਕਰੋ। ਮੂੰਹ ਮੱਥੇ ਦੇਖ ਸਕਦੇ ਹੋ ਸੋਹਣੀ ਆ ਬਾਈ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸ਼ਾਨਦਾਰ ਆ। ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ, ਤੋਰ ਲਾ ਵੀਰੇ ਮਾੜੀ, ਤੋਰਾ ਵਿਖਾ ਦਈਏ। ਤੋਰਾ ਤੁਸੀਂ ਦੇਖ ਸਕਦੇ ਹੋ। ਥੋੜੀ ਥਾਂ ਦੀ ਪ੍ਰੋਬਲਮ ਆ ਬਾਈ। ਤੁਸੀਂ ਬਾਈ ਤੋਂ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਆ, ਬਾਈ ਤੋਂ WhatsApp ਤੇ ਥੋੜੀ ਵੀਡੀਓ ਮੰਗਾ ਸਕਦੇ ਹੋ। ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਬਾਈ, ਇੱਥੇ ਗੰਢ ਸੀਗੀ, ਬਾਈ ਵਰਗਿਆਂ ਦੇ ਕਹਿਣ ਦੇ ਮੁਤਾਬਕ ਆਪਰੇਸ਼ਨ ਕਰਾ ਕੇ ਸਭ ਕੁਝ ਠੀਕ ਆ ਇਸ ਟਾਈਮ ਤੇ 7 ਲੀਟਰ ਦੁੱਧ ਤਿਆਰ ਆ। ਤੇ ਬਾਈ ਜੀ ਆਪਾਂ ਮੁੱਲ ਕੀ ਕਰਦੇ ਹਾਂ ਜੀ ਇਹਦਾ?
ਇਹਦਾ ਹੈਗਾ ਵੀਰੇ 65,000 ਰੁਪਏ।
ਇਹਦਾ ਮੁੱਲ 65,000 ਹੋ ਜੂ ਬਾਈ ਜੀ ਮੌਕੇ ਤੇ ਮਾਣ ਤਾਨ ਜੀ?
ਹਾਂ ਜੀ ਹਾਂ, ਜ਼ਰੂਰ ਵੀਰੇ।
ਠੀਕ ਹੋ ਬਾਈ ਜੀ, ਆਪਣਾ ਕੰਟੈਕਟ ਨੰਬਰ ਕਨਫਰਮ ਕਰ ਦਿਓ ਵੀਰੇ।
ਆਪਣਾ ਨੰਬਰ ਹੈਗਾ 9984475907।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਵਿੱਚੋਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਭਰਾ ਨੂੰ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।